Kranti tv ਦੇ ਦਰਸ਼ਕੋ, ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਤੁਸੀਂ ਜਾਣਦੇ ਹੋ ਕਿ ਭਾਰਤ ਅਤੇ ਵਿਦੇਸ਼ ਦੀ ਧਰਤੀ ਦੇ ਉੱਤੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਔਰ ਅਸੀਂ ਆਪਣੇ ਉਹਨਾਂ ਸਾਰੇ ਮਹਾਪੁਰਸ਼ਾਂ ਨੂੰ ਹਮੇਸ਼ਾ ਯਾਦ ਕਰਦੇ ਰਹਿੰਦੇ ਹਾਂ ਜਿਨ੍ਹਾਂ ਨੇ ਇਸ ਦੱਬੇ ਹੋਏ ਸਮਾਜ ਨੂੰ ਜਾਗਰਤ ਕਰਨੇ ਦੇ ਲਈ ਜੀਵਨ ਭਰ ਸੰਘਰਸ਼ ਕੀਤਾ, ਚਾਹੇ ਉਹਨਾਂ ਦੇ ਵਿੱਚੋਂ ਸਤਿਗੁਰੂ ਰਵਿਦਾਸ ਜੀ ਹੋਣ, ਸਤਿਗੁਰੂ ਕਬੀਰ ਤੇ ਸਤਿਗੁਰੂ ਨਾਮਦੇਵ ਹੋਣ, ਗੁਰੂ ਨਾਨਕ ਦੇਵ ਜੀ ਹੋਣ ਜਾਂ ਮਹਾਤਮਾ ਜੋਤੀਬਾ ਫੂਲੇ, ਭਾਰਤ ਰਤਨ ਸ਼੍ਰੀ ਭੀਮ ਰਾਓ ਡਾਕਟਰ ਅੰਬੇਡਕਰ ਔਰ ਆਦਿ ਅਨੇਕਾਂ ਸਾਡੇ ਮਹਾਪੁਰਸ਼ ਜਿਨ੍ਹਾਂ ਨੇ ਸਮਾਜ ਨੂੰ ਜਗਾਉਣ ਦੇ ਲਈ, ਸਮਾਜ ਨੂੰ ਚੰਗੀ ਚੇਤਨਾ ਦੇਣ ਵਾਸਤੇ ਸੰਘਰਸ਼ ਕੀਤੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਉਹਨਾਂ ਦੇ ਜਨਮ ਦਿਨ, ਉਹਨਾਂ ਦੇ ਜੋਤੀ ਜੋਤ ਸਮਾਗਮ ਦਿਨ, ਉਹਨਾਂ ਦੇ ਸ਼ਹੀਦੀ ਦਿਹਾੜੇ ਸਾਨੂੰ ਮਨਾਉਣੇ ਚਾਹੀਦੇ ਆ ਤਾਂ ਜੋ ਕਿ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਇਤਿਹਾਸ ਦੇ ਨਾਲ ਜੁੜੀਆਂ ਰਹਿਣ। ਇਤਿਹਾਸ ਬਣਾਉਣੇ ਆ ਜਾਂ ਲਿਖਣੇ ਆ, ਇਹ ਸੌਖੇ ਨਹੀਂ ਹੈ। ਝੂਠ ਬੋਲ ਕੇ ਇਤਿਹਾਸ ਨਹੀਂ ਬਣਾਏ ਜਾਂਦੇ, ਇਹਦੇ ਲਈ ਸੱਚ ਬੋਲਣਾ ਪੈਂਦਾ ਹੈ। ਸਮਾਜ ਦੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਧਰਮ ਦੇ ਨਾਲ, ਆਪਣੇ ਸਮਾਜ ਦੇ ਨਾਲ ਜੋੜੀ ਰੱਖਣਾ ਹੋਵੇ ਤਾਂ ਸੱਚੀ ਸੁੱਚੀ ਵਿਚਾਰਧਾਰਾ ਦੱਸਣੀ ਹੁੰਦੀ ਹੈ। ਤੇ ਜਦੋਂ ਗੁਰੂਆਂ ਦੇ ਵਿਚਾਰਧਾਰਾ ਨੂੰ ਲੈ ਕੇ ਡੇਰਾ ਸੱਚਖੰਡ ਬੱਲਾਂ ਦੇ ਮਹਾਪੁਰਸ਼ ਸ਼੍ਰੀਮਾਨ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਡੇਰਾ ਸੱਚਖੰਡ ਬੱਲਾਂ ਗੱਦੀ ਨਸ਼ੀਨ ਯੂਰਪ ਦੀ ਧਰਤੀ ਤੇ ਆਪਣੇ ਸਹਾਇਕ ਸੰਤ ਰਾਮਾਨੰਦ ਮਹਾਰਾਜ ਨੂੰ ਲੈ ਕੇ ਪਹੁੰਚੇ, ਤੇ ਸ਼ਾਇਦ ਉਸੇ ਵਕਤ ਜਿਨ੍ਹਾਂ ਨੂੰ ਇਹਨਾਂ ਮਹਾਨ ਮਹਾਪੁਰਸ਼ਾਂ ਦੇ ਮਿਸ਼ਨ ਦੀ ਤਕਲੀਫ ਹੈ, ਉਹ ਲੋਕ ਮਗਰ ਤੁਰ ਆਏ। ਸਭ ਤੋਂ ਪਹਿਲਾਂ ਉੱਨੀ ਅਪ੍ਰੈਲ ਦਿਨ ਐਤਵਾਰ ਦੋ ਹਜ਼ਾਰ ਨੌ ਸ੍ਰੀ ਗੁਰੂ ਰਵਿਦਾਸ ਦਰਬਾਰ ਬਿਰਗਮ ਵੱਲੋਂ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਜਿੱਥੇ ਕਿ ਪੂਰੇ ਯੂਰਪ ਦੇ ਵਿੱਚੋਂ ਸੰਗਤਾਂ ਪਹੁੰਚੀਆਂ। ਉਸ ਵਕਤ ਯੂਰਪ ਦੇ ਅੰਦਰ ਵੀ ਇੱਕ ਇਤਿਹਾਸ ਰਚਿਆ, ਚਲੋ ਬਨਾਰਸ ਸਾਧ ਸੰਗਤ ਜੀ ਸ਼ਬਦ ਸੰਤਾਂ ਨੇ ਪੇਸ਼ ਕੀਤਾ ਕਿ ਮੰਦਰ ਸੋਨੇ 'ਚ ਮੜਾਉਣਾ ਹੈ। ਗੁਰੂ ਰਵਿਦਾਸ ਦੇ ਤਾਂ ਛੇ ਸੌ ਸਾਲ ਪਹਿਲਾਂ ਹੀ ਸੋਨੇ ਦੇ ਛਤਰ ਝੂਲ ਗਏ। ਰਾਜੇ ਤੇ ਮਹਾਰਾਜੇ, ਠਾਕਰ ਠਕਰਾਣੀਆਂ ਉਹਨਾਂ ਦੇ ਚਰਨਾਂ 'ਚ ਨਮਸਕਾਰਾਂ ਕਰ ਗਈਆਂ। ਮੁਸਲਮਾਨ ਰਾਜਾ ਲੋਧੀ ਸਿਕੰਦਰ ਆਪਣਾ ਸਾਰਾ ਹੰਕਾਰ ਛੱਡ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਅੱਗੇ ਸਿਰ ਨੀਵਾਂ ਕਰਕੇ ਉਹਨੂੰ ਗੁਰੂ ਬਣਾ ਗਿਆ। ਬਹੁਤ ਵੱਡੀ ਗੱਲ ਹੈ।
ਮੈਂ ਨਹੀਂ ਸੁਣਿਆ ਕੋਈ ਮੁਸਲਮਾਨ ਰਾਜਾ ਕਿਸੇ ਦਾ ਚੇਲਾ ਬਣਿਆ ਹੋਵੇ, ਪਰ ਪੂਰੀ ਦੁਨੀਆ ਦੇ ਉੱਤੇ ਇੱਕ ਇਹੋ ਜਿਹਾ ਧਰੂ ਤਾਰੇ ਵਾਂਗ ਚਮਕਿਆ ਚਮਾਰਾਂ ਦੇ ਵਿਹੜਿਆਂ ਦੇ ਵਿੱਚ ਗੁਰੂ ਰਵਿਦਾਸ, ਜਿੱਥੇ ਬੜੇ ਬੜੇ ਰਾਜੇ ਮਹਾਰਾਜੇ ਠਾਕਰ ਉਹਦੇ ਚਰਨੀ ਲੱਗ ਗਏ। ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗਸਈਆਂ ਮੇਰਾ, ਮਾਥੇ ਛਤਰ ਧਰੇ। ਇਸ ਮਿਸ਼ਨ ਨੂੰ ਅੱਗੇ ਹੋਰ ਤੇਜ਼ ਕਰਨੇ ਲਈ, ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਉਣੇ ਦੇ ਲਈ ਅਮਰ ਸ਼ਹੀਦ ਸੰਤ ਰਾਮਾਨੰਦ ਨੇ ਆਪਣਾ ਪੂਰਾ ਤਨ ਮਨ ਧਨ ਅਰਪਣ ਕਰਤਾ, ਆਪਣੇ ਆਪ ਨੂੰ ਉਹਨਾਂ ਲੋਕਾਂ ਨੂੰ ਸਮਰਪਿਤ ਕਰਤਾ ਜਿਹੜੇ ਸਦੀਆਂ ਸਦੀਆਂ ਤੋਂ ਗੁਲਾਮ ਸੀ। ਉਹਨਾਂ ਦੇ ਜੀਵਨ ਨੂੰ ਸੁਧਾਰਨ ਦੇ ਲਈ ਪੁਰਖਿਆਂ ਦੇ ਮਿਸ਼ਨ ਨੂੰ ਲੈ ਕੇ ਚੱਲ ਪਏ। ਉਹ ਗ੍ਰੀਸ ਗਏ, ਫਰਾਂਸ ਗਏ, ਸਪੇਨ ਗਏ, ਹਰ ਪਾਸੇ ਗਏ, ਜਰਮਨ ਗਏ। ਜਰਮਨ ਤੋਂ ਬਾਅਦ ਵਿਆਨਾ ਆਸਟਰੀਆ ਦੀ ਆਈ, ਜਿੱਥੇ ਸ੍ਰੀ ਗੁਰੂ ਰਵਿਦਾਸ ਟੈਂਪਲ ਵਿਆਨਾ, ਜਿਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਸਨ, ਪ੍ਰਕਾਸ਼ ਕੀਤਾ ਹੋਇਆ ਸੀ। ਇਹ ਜਿਹੜੇ ਚਮਾਰ ਹੈ, ਇਹ ਅੱਜ ਤੋਂ ਨਹੀਂ, ਜਿਸ ਦਿਨ ਤੋਂ ਗੁਰੂ ਰਵਿਦਾਸ ਸਤਿਗੁਰੂ ਨਾਮਦੇਵ ਨੇ ਸਿੱਖ ਧਰਮ ਦੀ ਨੀਂਹ ਰੱਖੀ, ਉਸ ਦਿਨ ਤੋਂ ਹੀ ਉਹਨਾਂ ਸਾਰੇ ਮਹਾਂਪੁਰਸ਼ਾਂ ਦਾ ਇੱਜ਼ਤ ਮਾਨ ਸਤਿਕਾਰ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਈਸ਼ਟ ਮੰਨਿਆ। ਇਸੇ ਕਰਕੇ ਹਰ ਗੁਰੂ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਵਧੀਆ ਤਰੀਕੇ ਨਾਲ ਉਹਨਾਂ ਨੇ ਇੱਜ਼ਤ ਮਾਨ ਸਤਿਕਾਰ ਦਿੱਤਾ ਹੈ। ਦੋ ਹਜ਼ਾਰ ਨੌ ਦੇ ਵਿੱਚ ਚੌਵੀ ਮਈ ਦਿਨ ਐਤਵਾਰ ਨੂੰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਸੀ ਤੇ ਸੰਗਤਾਂ ਦੇ ਵਿੱਚ ਇੱਕ ਪਾਸੇ ਡੇਰਾ ਬੱਲਾਂ ਦੇ ਇਹ ਦੋਵੇਂ ਮਹਾਂਪੁਰਸ਼ ਬਿਰਾਜਮਾਨ ਸੀ, ਬੈਠੇ ਸਨ, ਤੇ ਉਸ ਸਮੇਂ ਅੰਮ੍ਰਿਤਧਾਰੀ ਸਿੱਖ ਕੁਝ ਵਿਅਕਤੀ ਗੁਰਦੁਆਰੇ ਦੇ ਅੰਦਰ ਐਂਟਰ ਹੋਏ। ਪਹਿਲਾਂ ਉਹਨਾਂ ਨੇ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਤਾਂ ਫਿਰ ਉਹਨਾਂ ਦੀ ਗ੍ਰੰਥ ਸਾਹਿਬ ਦੀ ਬੇਅਦਬੀ ਕਰਨੇ ਦੇ ਲਈ ਸੰਤਾਂ ਤੇ ਗੋਲੀਆਂ ਚਲਾਤੀਆਂ। ਉਸ ਵਕਤ ਹਫੜਾ ਦਫੜੀ ਮਚ ਗਈ, ਬਹੁਤ ਸਾਰੇ ਨੌਜਵਾਨ ਬੱਚੇ ਜ਼ਖਮੀ ਹੋਏ, ਕਿਉਂਕਿ ਅਚਾਨਕ ਸਿੱਖਾਂ ਦੇ ਕੁਝ ਬੰਦਿਆਂ ਨੇ ਸਾਡੇ ਉਹਨਾਂ ਮਹਾਨ ਮਹਾਪੁਰਸ਼ਾਂ ਤੇ ਅਟੈਕ ਕਰਕੇ ਉਹਨਾਂ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਹੈ। ਤੇ ਚੌਵੀ ਮਈ ਨੂੰ ਗਿਆਰਾਂ ਵੱਜ ਕੇ ਅਠਤਾਲੀ ਮਿੰਟ ਰਾਤ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਉਸ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਰ ਵਿੱਚ ਅਭੇਦ ਹੋ ਗਏ। ਸਾਥੀਓ, ਇੱਕ ਛੋਟੀ ਜਿਹੀ ਗੱਲ ਨਹੀਂ ਹੈਗੀ ਕਿ ਸੰਤ ਰਾਮਾਨੰਦ ਦਾ ਕਤਲ ਬਿਆਨਾਂ 'ਚ ਹੋਇਆ ਹੈ। ਤੀਹ ਬੱਤੀ ਕਰੋੜ ਲੋਕ ਜਿਨ੍ਹਾਂ ਨੂੰ ਉਹ ਲੀਡ ਕਰ ਰਿਹਾ ਸੀ, ਕਿਉਂਕਿ ਇੱਕ ਪੜ੍ਹਿਆ ਲਿਖਿਆ ਬੁੱਧੀਜੀਵੀ ਉਹ ਐਸਾ ਫਿਲਾਸਫਰ ਬੰਦਾ ਸੀ, ਫਿਲਾਸਫਰ ਸੰਤ ਸੀ, ਸੰਤ ਸਿਪਾਹੀ ਸੀ, ਜਿਹੜਾ ਸਮਾਜ ਨੂੰ ਜਗਾਉਂਦਾ ਫਿਰਦਾ ਸੀ। ਜਿਹੜੇ ਲੋਕ ਇਨਸਾਨ ਦਾ ਕਤਲ ਕਰਦੇ ਆ, ਜਿਨ੍ਹਾਂ ਲੋਕਾਂ ਨੇ ਗੁਲਾਮ ਬਣਾਉਣ ਵਾਲੇ ਲੋਕਾਂ ਦਾ ਸਾਥ ਦਿੱਤਾ ਹੈ, ਉਹਨਾਂ ਨੂੰ ਸੰਤ ਰਾਮਾਨੰਦ ਚੰਗਾ ਨਹੀਂ ਲੱਗਾ। ਉਹਨੇ ਕਿਹਾ ਕਿ ਇਸੇ ਤਰ੍ਹਾਂ ਜੇ ਇਹ ਪ੍ਰਚਾਰ ਕਰਦਾ ਰਿਹਾ ਤੇ ਕਿਤੇ ਇਹ ਚਮਾਰ ਕੌਮ ਬਾਜੀ ਨਾ ਮਾਰ ਜਾਵੇ, ਦੇਸ਼ ਦਾ ਰਾਜ ਭਾਗ ਵੀ ਆਪਣੇ ਹੱਥ 'ਚ ਨਾ ਲੈ ਲਵੇ, ਕਿਤੇ ਹਕੂਮਤ ਨਾ ਕਰਨ ਲੱਗ ਪਣ, ਇਹਨੂੰ ਖਤਮ ਕਰ ਦਿਓ, ਇਹਨਾਂ ਦੀ ਰਫ਼ਤਾਰ ਘਟ ਜਾਊਗੀ। ਪਰ ਸੰਤ ਰਾਮਾਨੰਦ ਨੇ ਸ਼ਹੀਦੀ ਦੇ ਦਿੱਤੀ। ਉਹਨਾਂ ਦੇ ਨਾਲ ਚਾਰ ਹੋਰ ਸਾਡੇ ਵਿਅਕਤੀਆਂ ਨੇ, ਨੌਜਵਾਨਾਂ ਨੇ, ਜਿਨ੍ਹਾਂ ਦੇ ਵਿੱਚ ਇੱਕ ਛੋਟਾ ਬਾਲਕ ਵਿਜੇ ਢਿਲਵਾਂ, ਮੂਰਖਾਂ ਨੇ ਸ਼ਰਮ ਨਹੀਂ ਕੀਤੀ, ਬੱਚੇ ਦੇ ਵੀ ਗੋਲੀ ਮਾਰ। ਜਿਹੜੇ ਸੱਤਰ ਸੱਤਰ ਅੱਸੀ ਪਚਾਸੀ ਸਾਲ ਦੇ ਸਾਡੇ ਵਰਗੇ ਗੱਲਾਂ ਕਰਦੇ ਫਿਰਦੇ ਆ, ਉਹ ਛੋਟਾ ਬੱਚਾ ਸਾਡੇ ਨਾਲੋਂ ਅੱਗੇ ਲੰਘ ਗਿਆ ਹੈ। ਉਹਨੂੰ ਕੌਮ ਲਈ ਸ਼ਹੀਦੀ ਦੇ ਦਿੱਤੀ। ਮੈਂ ਸਲੂਟ ਹੈ ਕਰਦਾ ਉਹਨੂੰ, ਕੋਟਨ ਕੋਟ ਪ੍ਰਣਾਮ ਕਰਦਾ ਕਿ ਤੁਹਾਡੇ ਕਰਕੇ ਅੱਜ ਸਮਾਜ ਜਾਗਿਆ ਹੈ। ਕਿ ਜਦੋਂ ਇਤਿਹਾਸ ਬਣਦੇ ਆ ਜਾਂ ਸਮਾਜ ਨੂੰ ਮਜ਼ਬੂਤ ਹੁੰਦਾ, ਕੁਰਬਾਨੀਆਂ ਤੋਂ ਬਿਨਾਂ ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਸੰਤ ਰਾਮਾਨੰਦ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਰੰਜਿਸ਼ ਹੋਏਗੀ ਕਿ ਉਹ ਡੇਰਾ ਵੱਲਾਂ ਦਾ ਸੰਤ ਹੈ। ਯਾਰ ਬੀਜੇ ਕੁਮਾਰ ਨਾਲ ਨਾ ਕਰਿਓ ਰੰਜਿਸ਼। ਸ਼੍ਰੀਮਾਨ ਤੇਲੂ ਰਾਮ ਜੀ, ਸ਼੍ਰੀਮਾਨ ਰਜਿੰਦਰ ਜੀ, ਇੱਕ ਹੋਰ ਨੌਜਵਾਨ, ਉਹਨਾਂ ਨਾਲ ਰੰਜਿਸ਼ ਨਾ ਕਰੋ। ਉਹਨੇ ਸਮੁੱਚੀ ਕੌਮ ਦੇ ਲਈ ਕੁਰਬਾਨੀ ਦੇ ਦਿੱਤੀ। ਸਾਨੂੰ ਉਹਨਾਂ ਦੀ ਕਸਮ ਹੈ, ਸਮਾਜ ਦੇ ਹਿੱਤਾਂ 'ਚ ਹਮੇਸ਼ਾ ਆਪਣੇ ਦਿਮਾਗ ਨੂੰ ਆਪਣੇ ਕੰਟਰੋਲ 'ਚ ਰੱਖ ਕੇ ਦੇਸ਼ ਦੇ ਹਿੱਤਾਂ ਨੂੰ ਰੱਖ ਆਪਣੇ ਚੇਤੇ 'ਚ ਰੱਖਦੇ ਆਂ ਸਮਾਜ ਦੀ ਚੜ੍ਹਦੀ ਕਲਾ ਲਈ ਸਾਨੂੰ ਕੰਮ ਕਰਨਾ ਚਾਹੀਦਾ ਹੈ। ਬਾਕੀ ਸਾਡੇ ਬਹੁਤ ਸਾਰੀਆਂ ਸਭਾਵਾਂ ਬਣੀਆਂ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ। ਗੁਰੂ ਘਰ ਨੇ, ਉਹਨਾਂ ਦੇ ਪ੍ਰਧਾਨ, ਸੈਕਟਰੀ, ਖਜ਼ਾਨਚੀ, ਹੋਰ ਮੈਂਬਰ ਸਾਹਿਬਾਨ ਬਹੁਤ ਨੇ। ਤੇ ਅੱਜ ਜੋ ਤੁਹਾਡੇ ਸਿਰ ਤੇ ਸਿਹਰਾ ਵੱਜਾ ਹੈ ਨਾ ਸਰਦਾਰੀ ਦਾ, ਇਹ ਖਾਸ ਮਨੁੱਖਾਂ ਦੀ ਕਾਰਨ ਵੱਜਾ ਹੈ। ਸਾਨੂੰ ਸੋਚ ਬਣਾਉਣੀ ਪੈਣੀ ਹੈ ਕਿ ਅਸੀਂ ਆਪਣੇ ਸਮਾਜ ਲਈ ਕੀ ਕੰਮ ਕਰਨੇ ਆ। ਇਹ ਨਹੀਂ ਕਿ ਗੁਰਦੁਆਰਿਆਂ ਦੇ ਪ੍ਰਧਾਨ ਹੈ, ਹਰ ਐਤਵਾਰ ਸੰਗਤ ਆਈ, ਲੰਗਰ ਬਣਾ ਲਿਆ, ਪਾਠ ਪੜ੍ਹ ਲਿਆ, ਤਬਲੇ ਤੇ ਬਾਜੇ ਵਜਾ ਲਏ, ਤਾਂ ਉੱਥੇ ਗਾ ਲਿਆ ਕਿ ਆਜਾ ਸੰਤ ਰਾਮਾਨੰਦ ਤੇਰੇ ਬਿਨਾਂ ਸਾਡਾ ਕੋਈ ਨਹੀਂ। ਬੰਦੇ ਦਾ ਜੀਵਨ ਪਾਣੀ ਦਾ ਬੁਲਬੁਲਿਆ, ਨਾਮ ਜਪ ਲੈ ਨਿਮਾਣੀਏ ਜਿੰਦੇ। ਇਹ ਸ਼ਬਦ ਗਾ ਕੇ ਲੋਕਾਂ ਨੂੰ ਤੋਰ ਦੇਣਾ, ਆਪਣੇ ਸਮਾਜ ਦੀ ਗੱਲ ਨਹੀਂ ਕਰਨੀ। ਇਹ ਇਨਕਲਾਬ ਨਹੀਂ ਆਉਂਦੇ, ਇਤਿਹਾਸ ਨਹੀਂ ਬਣਦੇ। ਇਤਿਹਾਸ ਉਦੋਂ ਬਣਨੇ ਆ ਜਦੋਂ ਆਪਣੇ ਪੁਰਖਿਆਂ ਦੇ ਸੱਚੇ ਸੁੱਚੇ ਮਿਸ਼ਨ ਦੀ ਕੁਰਬਾਨੀਆਂ, ਉਹਨਾਂ ਦਾ ਜਿਹੜਾ ਸਮਾਂ ਜੋ ਉਹਨਾਂ ਨੇ ਕੀਮਤੀ ਸਮਾਂ ਸਮਾਜ ਲਈ ਲਾਇਆ, ਉਹ ਲੋਕਾਂ ਨੂੰ ਦੱਸਣਾ ਪਊਗਾ। ਇਤਿਹਾਸ ਦਾ ਸੱਚ ਜ਼ਰੂਰ ਬੋਲੋ। ਅਸੀਂ ਆਪਣੇ ਬੱਚਿਆਂ ਨੂੰ ਇਹੀ ਦੱਸੀ ਜਾ ਰਹੇ ਹਾਂ ਕਿ ਮਾਨਵਤਾ ਦੇ ਵਿਰੋਧੀਆਂ ਨੇ ਗੋਲੀਆਂ ਮਾਰੀਆਂ। ਮਾਨਵਤਾ ਦੇ ਵਿਰੋਧੀ ਕਿਹੜੀ ਕਾਸਟ ਦੇ ਸੀ, ਮਾਨਵਤਾ ਦੇ ਵਿਰੋਧੀ ਕਿਹੜੇ ਧਰਮ ਦੇ ਲੋਕ ਸੀ, ਇਹ ਨਿਆਣੇ ਪੁੱਛਦੇ ਐ ਤਾਂ ਕਿਹੜੇ ਧਰਮ ਦਾ ਨਾਂ ਲਈਏ ਵੀ ਪ੍ਰਚਾਰਕੋ, ਕਿਹੜੀ ਕਾਸਟ ਦਾ ਨਾਂ ਲਈਏ ਪ੍ਰਚਾਰਕੋ। ਜੇਬਾਂ ਭਰਨੇ ਦੇ ਲਈ ਗੋਲ ਗੱਲ ਨਾ ਕਰੋ। ਜੋ ਹੋਇਆ ਉਹ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਦੱਸੋ, ਨਹੀਂ ਤਾਂ ਬੋਲਣਾ ਬੰਦ ਕਰ ਦਿਓ।
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਦੋ ਹਜ਼ਾਰ ਅੱਠ ਵਿੱਚ ਯੂਰਪ ਦੀ ਧਰਤੀ ਤੋਂ ਇਤਿਹਾਸ ਰਚਿਆ ਗਿਆ ਹੈ। ਉਸ ਤੋਂ ਪਹਿਲਾਂ ਦੋ ਹਜ਼ਾਰ ਸੱਤ ਚ ਸੰਤ ਸਰਵਣ ਦਾ ਚੈਰੀਟੇਬਲ ਟਰਸਟ ਯੂਕੇ, ਜਿਹਨਾਂ ਦੇ ਸਾਰੇ ਮੈਂਬਰ ਬੜੇ ਸ਼ਾਨਦਾਰ ਇੱਜ਼ਤ ਮਾਣ ਸਤਿਕਾਰ ਕਰਨ ਵਾਲੇ ਹੈ, ਉਹਨਾਂ ਦਾ ਵੀ ਸਾਨੂੰ ਧੰਨਵਾਦ ਹਮੇਸ਼ਾ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਕੌਮ ਨੂੰ ਜਗਾਉਣੇ ਦੇ ਲਈ ਸਭ ਤੋਂ ਪਹਿਲਾਂ ਇੱਕ ਸੋਨੇ ਦੀ ਪਾਲਕੀ ਤਿਆਰ ਕੀਤੀ। ਉਹ ਡੇਰਾ ਬੱਲਾਂ ਲੈ ਕੇ ਗਏ। ਲੋਕਾਂ ਨੇ ਕਿਹਾ ਉਹ ਡੇਰੇ ਦੇ ਸੇਵਕ ਸੀ, ਲੈ ਗਏ, ਪਰ ਜੇ ਤੁਸੀਂ ਯੂਰਪ ਵਾਲਿਓ ਸੋਨੇ ਦੀ ਪਾਲਕੀ ਸ੍ਰੀ ਗੁਰੂ ਰਵਿਦਾਸ ਜਨਮ ਸਥਾਨ ਬੇਗਮਪੁਰਾ ਕਾਂਸ਼ੀ ਵਿਖੇ ਪਹੁੰਚਾਈ, ਤੁਹਾਡਾ ਬਹੁਤ ਧੰਨਵਾਦ ਹੈ। ਤੁਸੀਂ ਬਹੁਤ ਅੱਛਾ ਕੰਮ ਕੀਤਾ ਹੈ, ਤੁਸੀਂ ਸਾਡੀਆਂ ਡਿਊਟੀਆਂ ਲਾ ਦਿੱਤੀਆਂ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਉਹ ਪਾਲਕੀ ਦੋ ਹਜ਼ਾਰ ਅੱਠ ਵਿੱਚ ਸੋਲਾਂ ਫਰਵਰੀ ਨੂੰ ਡੇਰਾ ਸੱਚਖੰਡ ਬੱਲਾਂ ਤੋਂ ਵੀਹ ਤਰੀਕ ਰਾਤ ਨੂੰ ਫਰਵਰੀ ਦਾ ਮਹੀਨਾ ਬਨਾਰਸ ਕਾਂਸ਼ੀ ਪਹੁੰਚੇ ਤੇ ਇੱਕੀ ਫਰਵਰੀ ਨੂੰ ਉਸ ਪਾਲਕੀ ਦਾ ਉਦਘਾਟਨ ਬੀ ਐਸ ਪੀ ਦੇ ਰਾਸ਼ਟਰੀ ਪ੍ਰਧਾਨ ਭੈਣ ਮਾਇਆਵਤੀ ਜੀ ਤੋਂ ਕਰਵਾਇਆ ਗਿਆ। ਇਹ ਸਮਾਜ ਨੂੰ ਤਾਕਤ ਦੇਣ ਦਾ ਕੰਮ ਸੀ। ਨਵੀਆਂ ਪੈੜਾਂ ਤੇ ਹੁਣ ਸੰਤ ਰਾਮਾਨੰਦ ਦੀਆਂ ਬਹੁਤ ਸਾਰੀਆਂ ਖੁਆਇਸ਼ਾਂ ਸੀ ਸਮਾਜ ਦੇ ਹਿੱਤਾਂ 'ਚ ਕੰਮ ਕਰਨ ਦਾ। ਉਹਨਾਂ ਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਮੁਖੀ ਕੋਈ ਚਮਾਰ ਬਣਾਉਣਾ ਚਾਹੁੰਦੇ ਸੀ ਕਿ ਪੰਜਾਬ ਦੇ ਲੋਕਾਂ ਦੀ ਤਕਦੀਰ ਬਦਲ ਜਾਏ। ਅਸੀਂ ਇੱਕੋ ਹੀ ਕਲਾਸ ਦੇ ਬੰਦੇ ਧੜਾ ਧੜ ਬਿਠਾਲੀ ਜਾ ਰਹੇ ਹਾਂ ਬਾਰੋਂ ਬਾਰੀ, ਕੋਈ ਕਿਸੇ ਪਾਰਟੀ ਚੋਂ, ਕੋਈ ਕਿਸੇ ਪਾਰਟੀ ਚੋਂ, ਇੱਕੋ ਹੀ। ਉਹਨਾਂ ਨੂੰ ਤੁਹਾਡਾ ਸੁਧਾਰ ਨਹੀਂ ਕੀਤਾ, ਤੁਹਾਡੀ ਦਿਹਾੜੀ ਤੱਕ ਨਹੀਂ ਵਧਾ ਸਕਿਆ ਕੋਈ, ਕਿਉਂਕਿ ਭਖੜੇ ਦੀ ਚੋਭ ਉਹੀ ਬੰਦਾ ਜਾਣ ਸਕਦਾ ਹੈ, ਦਰਦ ਪਛਾਣ ਸਕਦਾ ਹੈ ਜਿਹਦੇ ਕਦੀ ਭਖੜਾ ਪੈਰ 'ਚ ਲੱਗਾ ਹੋਵੇ। ਸਿਆਣਿਆਂ ਨੇ ਕਿਹਾ ਕਿ ਮੌਜੇ ਦਾ ਵੱਢਿਆ ਪੈਰ ਦੇ ਦੁੱਖ ਦਾ ਮਲੂਮ ਉਹੀ ਬੰਦਾ ਕਰ ਸਕਦਾ ਜਿਹਨੇ ਕਦੀ ਮੌਜੇ ਪਾ ਕੇ ਦੇਖੇ ਹੋਣ। ਇਹ ਦੁੱਖ ਅਸੀਂ ਸਾਰੇ ਦੇਖੇ ਹੈ, ਮੇਰੇ ਬਜ਼ੁਰਗਾਂ ਨੇ ਦੇਖੇ। ਕਈ ਸਦੀਆਂ ਤੋਂ ਗਰੀਬੀ ਵਿੱਚ, ਕਈ ਸਦੀਆਂ ਤੋਂ ਉਹ ਅਪਮਾਨਿਤ ਹੁੰਦੇ ਆਏ ਤੇ ਤੁਸੀਂ ਸਤਿਗੁਰੂਆਂ ਤੇ ਗੁਰੂ ਸਾਹਿਬਾਨਾਂ ਦੀ ਸੋਚ ਨੂੰ ਜਦੋਂ ਡਾਕਟਰ ਅੰਬੇਡਕਰ ਸਾਹਿਬ ਨੇ ਅਸਲੀ ਜਾਮਾ ਪਹਿਨਾ ਕੇ ਭਾਰਤ ਦਾ ਸੰਵਿਧਾਨ ਬਣਾਇਆ ਤਾਂ ਫਿਰ ਸਾਨੂੰ ਹੋਸ਼ ਆਉਣੀ ਸ਼ੁਰੂ ਹੋ ਗਈ। ਜਦੋਂ ਸਾਨੂੰ ਹੋਸ਼ ਆਈ, ਅਸੀਂ ਤੁਰਨਾ ਸ਼ੁਰੂ ਕੀਤਾ, ਚਾਰ ਪੈਰ ਪੁੱਟੇ ਤਾਂ ਸਾਨੂੰ ਸਿੱਖ ਅੰਮ੍ਰਿਤਧਾਰੀ ਕੁਝ ਲੋਕਾਂ ਨੇ ਗੋਲੀਆਂ ਮਾਰ ਕੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਸਾਡੀ ਰਫ਼ਤਾਰ ਘਟਾਉਣ ਦੀ ਕੋਸ਼ਿਸ਼ ਕਰਤੀ। ਪਰ ਅੱਜ ਤੁਹਾਨੂੰ ਮੈਂ ਪੁੱਛਣ ਲੱਗਾ ਕਿ ਤੁਸੀਂ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਤੇ ਉਹ ਚਾਰ ਸ਼ਹੀਦ ਜਿਹੜੇ ਹੈ ਉਹਨਾਂ ਦੇ ਲਈ ਅੱਜ ਤੇ ਕੀਤਾ ਕੀ ਹੈ, ਮੈਨੂੰ ਦੱਸੋ। ਜਿੰਨਾ ਚਿਰ ਤੁਸੀਂ ਆਪਣੇ ਸ਼ਹੀਦਾਂ ਦੀਆਂ ਕੋਈ ਮਾਰਗ ਨਹੀਂ ਬਣਾਉਂਦੇ, ਸ਼ਹੀਦਾਂ ਦੀਆਂ ਕੋਈ ਲਾਟ ਨਹੀਂ ਬਣਾਉਂਦੇ, ਸ਼ਹੀਦਾਂ ਦੀ ਕੋਈ ਐਸੀ ਜਗ੍ਹਾ ਨਹੀਂ ਬਣਦੀ ਜਿੱਥੇ ਆਪਣੇ ਇਤਿਹਾਸ ਆਪਣੇ ਸਮਾਜ ਨੂੰ ਦੱਸ ਸਕੋ, ਤਾਂ ਫਿਰ ਤੁਸੀਂ ਕਿਹੜਾ ਮਿਸ਼ਨ ਲੈ ਕੇ ਚੱਲੇ ਹੋ? ਅਸੀਂ ਹਰ ਸਾਲ ਸ਼ਹੀਦੀ ਦਿਹਾੜੇ ਤੇ ਢੋਲਕੀਆਂ ਚਿਮਟੇ ਕੁੱਟ ਕੇ ਅਸੀਂ ਆਪਣੇ ਆਪਣੇ ਗੀਤ ਗਾ ਕੇ ਆਪਣੇ ਘਰਾਂ ਨੂੰ ਆ ਜਾਂਦੇ, ਜਿੱਦਾਂ ਦੇ ਜਾਂਦੇ ਉੱਦਾਂ ਦੇ ਆ ਜਾਂਦੇ ਆ। ਕਦੀ ਕੋਈ ਪ੍ਰਣ ਕੀਤਾ ਉੱਥੇ ਵੀ ਅਮਰ ਸ਼ਹੀਦ ਸੰਤ ਰਾਮਾਨੰਦ ਜੀ, ਤੁਹਾਡੇ ਨਾਲ ਜਿਹੜੇ ਸਾਡੇ ਚਾਰ ਨੌਜਵਾਨ ਹੋਰ ਸ਼ਹੀਦ ਹੋਏ ਐ, ਅਸੀਂ ਕੁਛ ਤੁਹਾਡੇ ਲਈ ਕਰਨਾ ਚਾਹੁੰਦੇ ਹਾਂ, ਕੁਛ ਕਰੀਏ, ਲੋਕਾਂ ਦੇ ਵਿੱਚ ਗੱਲ ਜਾਵੇ। ਕਦੀ ਨਹੀਂ ਸੋਚਿਆ ਯਾਰ, ਮੈਨੂੰ ਇਹ ਸਿਰਫ ਇੱਕ ਰੋਸ ਜਿਹਾ ਹੈ। ਮੇਰੇ ਦਿਮਾਗ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੌੜਦੀਆਂ ਜਿਹੜੀਆਂ ਅਮਰ ਸ਼ਹੀਦ ਸੰਤ ਰਾਮਾਨੰਦ ਮੈਨੂੰ ਕੋਲ ਬੁਲਾ ਕੇ ਮੇਰੇ ਨਾਲ ਕਰਿਆ ਕਰਦੇ ਸੀ। ਸਭ ਤੋਂ ਬਾਅਦ ਵਿੱਚ ਡੇਰੇ ਨਾਲ ਜੁੜਿਆ ਹੋਇਆ ਬੰਦਾ ਅੱਗੇ ਇਸ ਕਰਕੇ ਨਿਕਲਿਆ ਕਿ ਮੈਂ ਉਹਨਾਂ ਦੀ ਧਿਆਨ ਨਾਲ ਗੱਲ ਸੁਣੀ, ਉੱਤੇ ਮੈਂ ਪਹਿਰਾ ਦਿੱਤਾ, ਉਹਨੂੰ ਮੈਂ ਨਿਭਾਉਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਹਰ ਗੱਲ ਉਹਨਾਂ ਨੇ ਦੱਸੀ। ਤੇ ਮੈਂ ਚਾਹੁੰਦਾ ਹਾਂ ਕਿ ਉਹਨਾਂ ਮਹਾਨ ਮਹਾਪੁਰਸ਼ਾਂ ਦੇ ਮਿਸ਼ਨ ਤੇ ਕੁਝ ਕੀਤਾ ਜਾਵੇ। ਤੁਹਾਨੂੰ ਆਗਾਜ਼ ਕਰਨ ਵਾਸਤੇ ਮੈਂ ਇਹ ਗੱਲ ਰੱਖੀ ਹੈ, ਦੇਖਿਓ ਇਹਦੇ ਵਿੱਚ ਅੜਿੱਕਾ ਨਾ ਪਾਇਓ, ਕੋਈ ਅੜਿੱਕਾ ਨਹੀਂ ਪਾਉਣਾ, ਵਿਰੋਧ ਨਹੀਂ ਕਰਨਾ। ਇਹਨਾਂ ਮਹਾਨ ਸ਼ਹੀਦਾਂ ਦੀ ਯਾਦਗਾਰ ਬਣਾਉਣ ਲੱਗੇ ਆ। ਤੁਹਾਨੂੰ ਅਮਰ ਸ਼ਹੀਦ ਸੰਤ ਰਾਮਾਨੰਦ ਦੇ ਨਾਲ ਉਹ ਚਾਰ ਸ਼ਹੀਦ ਵੀ ਨਜ਼ਰ ਆਉਣਗੇ। ਤੁਹਾਨੂੰ ਉਸ ਜਗ੍ਹਾ ਤੇ ਪੰਜਾਬ ਦੀ ਸਭ ਤੋਂ ਵਧੀਆ ਸੁੰਦਰ ਤੇ ਸਭ ਤੋਂ ਵੱਡੀ ਲਾਇਬ੍ਰੇਰੀ ਮਿਲੇਗੀ। ਤੁਹਾਨੂੰ ਚੰਗੀ ਸਿਹਤ ਦੇਣ ਵਾਸਤੇ ਅੱਛਾ ਉਪਰਾਲਾ ਉੱਥੋਂ ਕਰਾਂਗੇ। ਹਾਂ, ਤੁਹਾਡੇ ਸਮਾਜ ਦੀ ਇਤਿਹਾਸ ਨੂੰ ਲਿਖਣ ਦੇ ਲਈ, ਇਤਿਹਾਸ ਬੋਲਣ ਦੇ ਲਈ ਬੁਲਾਰੇ, ਢਾਡੀ, ਕਵੀਸ਼ਰ, ਕਥਾਵਾਚਕ, ਪਾਠੀ, ਉਹਨਾਂ ਨੂੰ ਤਿਆਰ ਕਰਨ ਲਈ ਸੈਂਟਰ ਖੋਲ੍ਹਿਆ ਜਾਵੇਗਾ। ਔਰ ਫਿਰ ਰਵਿਦਾਸੀਆ ਧਰਮ 'ਚ ਉਹ ਤਾਕਤ ਆਊਗੀ ਜਿਹੜੀ ਸ਼ਾਇਦ ਕਿਸੇ ਨੇ ਸੋਚੀ ਨਹੀਂ। ਸਾਡੇ ਕੋਲ ਨਾ ਬੁਲਾਰਾ ਕੋਈ, ਨਾ ਸਾਡੇ ਕੋਲ ਕਥਾਵਾਚਕ ਹੈ, ਨਾ ਸਾਡੇ ਕੋਲ ਕੋਈ ਢਾਡੀ ਵਾਰਾਂ ਗਾਉਣ ਵਾਲਾ, ਨਾ ਸਾਡੇ ਕੋਲ ਕੋਈ ਚੰਗੀ ਤਰ੍ਹਾਂ ਪਾਠੀ ਹੈ। ਐਡਾ ਸਮਾਜ ਹੋਵੇ, ਉਹਦੇ ਵਿੱਚੋਂ ਇਹ ਚੀਜ਼ਾਂ ਪੈਦਾ ਨਾ ਹੋਈਆਂ ਹੋਣ, ਕਾਰਨ ਕੀ ਹੈ? ਤੇ ਮੈਂ ਆਪਣੀ ਪੂਰੀ ਟੀਮ ਵੱਲੋਂ ਤੇ ਸੰਤ ਸਰਵਣਦਾਸ ਵੈਲਫੇਅਰ ਸੁਸਾਇਟੀ ਯੂਰਪ ਵੱਲੋਂ ਉਹਨਾਂ ਤੀਹ ਪੈਂਤੀ ਸਾਥੀਆਂ ਦੇ ਸਮੇਤ ਅੱਜ ਤੁਹਾਨੂੰ ਛੋਟੀ ਜਿਹੀ ਇਸ ਵਾਰਤਾਲਾਪ ਵਿੱਚ ਕਹਿਣੀ ਚਾਹੁੰਦਾ ਕਿ ਬਹੁਤ ਜਲਦ ਅਸੀਂ ਇਹ ਕੰਮ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਮੈਨੂੰ ਦਸਾਂ ਕੁ ਬੰਦਿਆਂ ਨੇ ਹੌਸਲਾ ਵਧਾਈ ਲਈ ਪੈਸਿਆਂ ਦਾ ਵੇਰਵਾ ਵੀ ਦੇ ਦਿੱਤਾ ਕਿ ਅਸੀਂ ਇੰਨੇ ਇੰਨੇ ਤੁਹਾਨੂੰ ਦੇਵਾਂਗੇ ਕੰਮ ਕਰਨ ਵਾਸਤੇ। ਔਰ ਮੈਂ ਚਾਹੂੰਗਾ ਕਿ ਇਸ ਸੁਸਾਇਟੀ ਦੇ ਨਾਲ ਸਾਰਿਆਂ ਨੇ ਖੜਨਾ ਹੈ। ਇਹ ਇਕੱਲਾ ਸੁਸਾਇਟੀ ਦਾ ਕੰਮ ਨਹੀਂ ਹੈ, ਇਹ ਹਰ ਗੁਰੂ ਘਰ ਦੇ ਪ੍ਰਧਾਨ, ਸੈਕਟਰੀ, ਖਜ਼ਾਨਚੀ, ਸੰਗਤ, ਉਹਨਾਂ ਦਾ ਸਾਂਝਾ ਹੈ। ਕਿਸੇ ਦਾ ਕੋਈ ਕਬਜ਼ਾ ਨਹੀਂ ਇਹਦੇ ਉੱਤੇ। ਇਹ ਤੁਹਾਡੇ ਸਮਾਜ ਦੀ ਤਕਦੀਰ ਬਣਾਉਣੇ ਦੇ ਲਈ ਉਹ ਅਸਥਾਨ ਕੰਮ ਕਰੇਗਾ। ਤੁਹਾਨੂੰ ਪੂਰੀ ਊਰਜਾ ਦੇਣ ਦੇ ਲਈ ਬਣਾਵਾਂਗੇ, ਚੇਤਨਾ ਦੇਣ ਲਈ ਬਣਾਵਾਂਗੇ, ਤਾਂ ਜੋ ਕਿ ਤੁਸੀਂ ਨਵਾਂ ਇਤਿਹਾਸ ਬਣਾ ਸਕੋ, ਸਮਾਜ ਨੂੰ ਚੰਗੀ ਸੇਧ ਦੇ ਸਕੋ ਤੇ ਸਾਡਾ ਸਾਥ ਦੇਣਾ। ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਯਾਦ ਰੱਖਣਾ, ਰੁਕਾਵਟ ਨਹੀਂ ਪਾਉਣੀ, ਸਾਥ ਦੇਣਾ। ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਤੁਸੀਂ ਦੋ ਹਜ਼ਾਰ ਅੱਠ 'ਚ ਸ਼ਿੰਦਾ ਕੌਲਧਾਰ ਦਾ ਸਾਥ ਦਿੱਤਾ ਹੈ, ਉਹਦੇ ਸਾਥੀਆਂ ਦਾ ਸਾਥ ਦਿੱਤਾ ਹੈ, ਇਸੇ ਤਰ੍ਹਾਂ ਸਾਥ ਦੇਵੋਗੇ। ਮੈਂ ਸਾਰੇ ਭੈਣਾਂ ਦਾ, ਬੱਚਿਆਂ ਦਾ, ਭਰਾਵਾਂ ਦਾ ਧੰਨਵਾਦ ਕਰਦਾ ਕਿ ਜੇ ਗਿਲਾ ਸ਼ਿਕਵਾ ਹੋਇਆ ਉਹ ਭੁੱਲ ਜਿਓ, ਜੇ ਕੋਈ ਮੇਰੇ ਤੋਂ ਗਲਤੀ ਹੋਈ ਆ ਮੈਂ ਦੇਣਦਾਰ ਆ, ਮੇਰੇ ਮੋਹਰੇ ਲਿਆ ਕੇ ਪ੍ਰੂਫ ਰੱਖ ਦਿਓ। ਧੰਨਵਾਦ ਤੁਹਾਡਾ। ਜੈ ਗੁਰਦੇਵ, ਜੈ ਭੀਮ। ਇੱਕ ਵਾਰੀ ਕਹਿੰਦਾ ਹੋਇਆ ਇਹ ਵੀ ਗੱਲ ਕਹੂੰਗਾ ਕਿ Kranti T V.
ਜਿਹੜਾ YouTube channel ਹੈ, ਉਹਨੂੰ ਜ਼ਰੂਰ ਯਾਦ ਰੱਖੋ, ਉਹਨੂੰ ਸਬਸਕ੍ਰਾਈਬ ਕਰ ਲਓ, ਉਹਨੂੰ ਲਾਈਕ ਕਰੋ ਤੇ ਆਪਣੇ ਹਰ ਪ੍ਰੋਗਰਾਮ ਲਾਈਵ ਕਰਾ ਲਓ, ਡੀ ਲਾਈਵ ਕਰਾ ਲਓ, ਤਾਂ ਜੋ ਕਿ ਤੁਹਾਡੀ ਵਿਚਾਰ ਜਿਹੜੀ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਸਕੀਏ। ਤੇ kranti tv ਦੀ ਟੀਮ ਜਿਹੜੀ ਹੈ, ਤੁਹਾਡੇ ਪ੍ਰੋਗਰਾਮ ਲਾਈਵ ਕਰਨ ਵਾਸਤੇ ਸਿਰਫ ਪੈਂਤੀ ਸੌ ਰੁਪਈਆ ਲਊਗੀ। ਇਹ ਬਿਜ਼ਨਸ ਨਹੀਂ ਹੈ, ਇਹ ਮਿਸ਼ਨ ਹੈ, ਮਿਸ਼ਨ। ਅਮਰ ਸ਼ਹੀਦ ਸੰਤ ਰਾਮਾਨੰਦ ਤੇ ਗੁਰੂ ਰਵਿਦਾਸ, ਡੇਰਾ ਸੱਚਖੰਡ ਬੱਲਾਂ, ਡਾਕਟਰ ਅੰਬੇਡਕਰ ਸਾਹਿਬ, ਆਸ਼ੀਰਵਾਦ ਹੈ ਉਹਨਾਂ ਦਾ, ਤਾਂ ਤੁਹਾਡਾ ਵੀ ਆਸ਼ੀਰਵਾਦ ਚਾਹੀਦਾ। ਆਓ ਸਮਾਜ ਲਈ ਕੰਮ ਕਰੀਏ। ਜੈ ਗੁਰਦੇਵ, ਜੈ ਭੀਮ।